हमें एनपीएस चाहिए, ना हमें यूपीएस चाहिए। हमें अपनी बुढ़ापे की लाठी, बुढ़ापे की लाठी, बुढ़ापे की लाठी। आज ये जंतर मंतर आपके जोश और इकट्ठ के आगे छोटा पड़ गया है, क्योंकि सरकार लगातार दबाव डाल रही थी कि आपकी रैली को बड़ी ना हो जाए, लेकिन हमारे स्थान को चेंज कर सकती है, लेकिन हमारे जज्बे को कम नहीं कर सकती। हम पंजाब से आए हैं, जहां शहीद आज़म भगत सिंह ने फांसी का रस्सा चूमा था और जहां के गुरु तेग बहादुर जी, आज पूरा विश्व उनका शहीदी दिहाड़ा मना रहा है। धर्म के लिए, हक हुकूक के लिए वो शहीद हुए, लेकिन उन्होंने किसी की ईन नहीं मानी।
साथियों, बंधु जी आ रहे हैं, थोड़ा रास्ता छोड़िए बंधु जी के लिए पीछे से।
अरे विजय बंधु जिंदाबाद। अरे देखो देखो।
18 ਦੇ ਅਨੁਸਾਰ ETT teacher ਨੂੰ ਜਿਹੜਾ 10,300 ਪਲੱਸ 34,800 ਗ੍ਰੇਡ ਪੇ 4200 ਲਈ ਜਿਹੜੀ ਸਹਿਮਤੀ ਦਿੱਤੀ। ਇਸੇ ਕੜੀ ਦੇ ਵਿੱਚ ਹੀ ਹੁਣ Director School Education Elementary Punjab Harkirat Kaur PS ਨੇ ਜਿਹੜਾ ਕਿ ਮਿਤੀ 24/11/25 ਨੂੰ ਆਰਡਰ ਨੰਬਰ ਹੀ ਜਿਹੜਾ ਕਿ 911629 ਰਾਹੀਂ ਸੀ ਜਿਹੜੀ PP number 15895 ਨੂੰ 2023 ਦੇ ਫੈਸਲੇ ਨੂੰ ਜਿਹੜਾ CWP 13525 Harpreet Singh and others versus State of Punjab ਦੇ ਲਈ ਪ੍ਰਵਾਨ ਕਰਦੇ ਹੋਏ ਪਟੀਸ਼ਨ ਕਰਤਾਵਾਂ ਨੂੰ ਪੰਜਾਬ ਫਾਈਨਾਂਸ ਡਿਪਾਰਟਮੈਂਟ ਦੀ ਸਹਿਮਤੀ ਦੇ ਨਾਲ 10,300 34,800 ਪਲੱਸ ਗ੍ਰੇਡ ਪੇ 4200 ਦੇਣ ਦੇ ਲਈ ਸਹਿਮਤੀ ਪ੍ਰਗਟਾਈ ਗਈ ਹੈ। ਇਸ ਫੈਸਲੇ ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਦੇ ਅਨੁਸਾਰ ਸਖਤੀ ਦੇ ਨਾਲ ਲਾਗੂ ਕਰਨ ਦੇ ਲਈ, ਸਖਤੀ ਦੇ ਨਾਲ ਜਿਹੜਾ ਲਾਗੂ ਕਰਨ ਦੇ ਲਈ ਲਿਖਿਆ ਹੈ। ਇਸੇ ਤਰ੍ਹਾਂ ਹੀ ਅਦਾਲਤੀ ਫੈਸਲੇ ਦੇ ਨਾਲ ਜਿਹੜਾ ਹੈ ਟਿਊਸ਼ਨਲ ਮੁਲਾਜ਼ਮਾਂ ਨੂੰ ਜਿਹੜਾ ਹੈ ਕੁਝ ਰਾਹਤ ਜਿਹੜੀ ਹੈ ਮਿਲੀ ਹੈ, ਨਹੀਂ ਤਾਂ ਸਰਕਾਰ ਤਾਂ ਮੁਲਾਜ਼ਮਾਂ ਦੇ ਨਾਲ ਧੱਕਾ ਕਰਦੀਆਂ ਹਨ। ਤੇ ਇਹ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਇੱਕ ਚੰਗਾ ਫੈਸਲਾ ਹੈ ਅਤੇ ਇਹ ਵੀ ਦੇਖੋ ਕੀਤੀ ਜਾ ਰਹੀ ਹੈ ਕਿ ਕੀ ਭਵਿੱਖ ਦੇ ਵਿੱਚ ਅਜਿਹੇ ਹੋਰ ਫੈਸਲੇ ਆਉਣ ਦੀ ਜਿਹੜੀ ਹੈ ਜਿਹੜੀ ਪ੍ਰਬਲ ਜਿਹੜੀ ਸੰਭਾਵਨਾ ਹੈ। ਇਸ ਦੇ ਨਾਲ ਹੀ ਜੋ ਮੁਲਾਜ਼ਮ ਹਨ, ਜਿਨ੍ਹਾਂ ਨੂੰ ਕਿ ਘੱਟ ਤਨਖਾਹ ਦਿੱਤੀ ਜਾ ਰਹੀ ਹੈ, ਸੈਲਰੀ ਘੱਟ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਹੁਣ ਪੂਰੇ ਗ੍ਰੇਡ ਦੇ ਵਿੱਚ ਸੈਲਰੀ ਦਿੱਤੇ ਜਾਣ ਦੀ ਸੰਭਾਵਨਾ ਬਣ ਗਈ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਆਪ ਸਭ ਦਾ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।